ਯਾਦਗਿਰੀ ਰਵੇ ਵੀ ਸਾਡੇ ਨਾਲ ਇਸ ਦੇਸ਼ ਦੀ ਹਕੂਮਤ ਨੇ ਕੀ ਕੀਤਾ। ਅਸੀਂ ਹਕੂਮਤ ਨਾਲ ਕਿਸ ਤਰ੍ਹਾਂ, ਇਸ ਦੇਸ਼ ਨਾਲ ਕਿਸ ਤਰ੍ਹਾਂ ਪਿਆਰ ਨਾਲ ਵਰਤਦੇ ਰਹੇ, ਪਰ ਇਸ ਦੇਸ਼ ਨੇ ਸਾਨੂੰ ਅਣਗੌਲਿਆਂ ਕਰ ਛੱਡਿਆ। ਆਉਂਦੇ ਸਮੇਂ ਤੱਕ, ਰਹਿੰਦੇ ਸਮੇਂ ਤੱਕ ਵੀ ਅਸੀਂ ਇਹਨਾਂ ਸਿੰਘਾਂ ਨੂੰ ਵੇਖਦੇ ਹੋਏ ਸਾਡੇ 'ਚ ਉਹ ਜਜ਼ਬੇ ਜੋ ਦਸਵੇਂ ਪਾਤਸ਼ਾਹ ਨੇ ਭਰੇ ਨੇ, ਉਹ ਖਤਮ ਨਾ ਹੋਣ। ਸਾਡੇ ਵਾਸਤੇ ਪ੍ਰੇਰਨਾ ਸਰੋਤ ਨੇ। ਅਸੀਂ ਇੱਕ ਇੱਕ 1.25 ਲੱਖ ਦੀ ਪ੍ਰੇਰਨਾ ਅੰਦਰੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ ਦੀ ਮਿਲੇਗੀ ਵੀ ਇਹਨਾਂ ਸਿੰਘਾਂ ਨੇ ਉਹਨਾਂ ਪੂਰਨਿਆਂ ਤੇ ਚੱਲਦੇ ਹੋਏ ਆਪਣਾ ਜੀਵਨ ਬਲੀਦਾਨ ਕੀਤਾ ਹੈ। ਰਹਿਣਗੀਆਂ, ਪਰ ਗੁਰੂ ਕੇ ਲਾਲ, ਗੁਰੂ ਕੇ ਸਿੰਘ, ਮਨੁੱਖਤਾ ਨੂੰ ਪਿਆਰ ਕਰਨ ਵਾਲੇ ਜ਼ਿੰਦਾ ਰਹਿਣਗੇ ਔਰ ਇਹਨਾਂ ਸਰਕਾਰਾਂ ਨਾਲ, ਜ਼ੁਲਮ ਨਾਲ ਹਮੇਸ਼ਾ ਲੜਦੇ ਰਿਹਾ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਰੇਸ਼ਨ ਬਲੂ ਸਟਾਰ june 1984 ਦੇ ਵਿੱਚ ਜੋ ਸਿੱਖ ਸ਼ਹੀਦ ਹੋਏ ਨੇ, ਉਹਨਾਂ ਦੀ ਯਾਦ ਦੇ ਵਿੱਚ ਅੱਜ ਇੱਕ ਗੈਲਰੀ ਜੋ ਆ ਉਸਦੀ ਸਥਾਪਨਾ ਕੀਤੀ ਗਈ ਆ, ਉਸ ਨੂੰ ਤਿਆਰ ਕੀਤਾ ਗਿਆ। ਤਾਂ ਅੱਜ ਉਸ ਦਾ ਜੋ ਮਹੂਰਤ ਸੀਗਾ, ਤਾਂ ਉੱਥੇ ਅੱਜ ਅਸੀਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ। ਤੁਸੀਂ ਵੇਖ ਸਕਦੇ ਹੋ ਕਿ ਇਹ ਉਹੀ ਸ਼ਹੀਦ ਸਿੰਘ ਨੇ ਜੋ june 1984 ਦੇ ਵਿੱਚ ਜਿਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਦੇ ਨਾਲ ਹਮਲਾ ਹੁੰਦਾ, ਤਾਂ ਉਸ ਦੌਰਾਨ ਜਿਹੜੇ ਸਿੰਘ ਸ਼ਹੀਦ ਹੁੰਦੇ ਨੇ, ਉਹਨਾਂ ਦੀ ਤਸਵੀਰ ਹੈਗੀ ਆ। ਤਾਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਬਹੁਤ ਹੀ ਵਧੀਆ ਤੇ ਨੇਕ ਉਪਰਾਲਾ, ਕਿਉਂਕਿ ਕਾਫੀ ਸਮੇਂ ਤੋਂ ਸਿੱਖ ਕੌਮ ਦੀ ਇੱਕ ਵੱਡੀ ਮੰਗ ਸੀਗੀ ਕਿ ਇਹ ਜੋ ਗੈਲਰੀ ਤਿਆਰ ਕਰ ਦੇਣੀ ਚਾਹੀਦੀ ਹੈ। ਤਾਂ ਸਾਡੇ ਨਾਲ ਕੋਈ ਸੰਗਤਾਂ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਜਿਸ ਤਰੀਕੇ ਦੇ ਨਾਲ ਕਾਫੀ ਲੰਬੇ ਸਮੇਂ ਤੋਂ ਸਿੱਖ ਕੌਮ ਦੀ ਇੱਕ ਵੱਡੀ ਮੰਗ ਸੀਗੀ ਕਿ ਜਿਹੜੀ ਇਹ ਗੈਲਰੀ ਹੈਗੀ ਆ, ਸ਼ਹੀਦ ਸਿੰਘਾਂ ਦੀ ਗੈਲਰੀ, ਇੱਕ ਇਹ ਵੀ ਤਿਆਰ ਹੋਣੀ ਚਾਹੀਦੀ ਹੈ, ਤਾਂ ਅੱਜ ਉਹ ਗੈਲਰੀ ਤਿਆਰ ਬਰ ਤਿਆਰ ਆ, ਤਾਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ, ਸਭ ਤੋਂ ਪਹਿਲਾਂ ਤਾਂ ਮੇਰਾ ਨਾਮ ਪੂਰਨ ਸਿੰਘ ਸ਼ੁਕਰਚੱਕ, ਸਾਡੀ ਸੰਸਥਾ ਵਾ ਸ਼ਹੀਦ ਬਾਬਾ ਪ੍ਰਤਾਪ ਸਿੰਘ ਸਾਕਾ ਪੰਜਾ ਸਾਹਿਬ ਵਾਲੇ ਸੁਸਾਇਟੀ। ਅਜੇ ਮਨ ਬਹੁਤ ਖੁਸ਼ ਹੋਇਆ ਵੀ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਚਲੇ ਸਾਰੀ ਦੁਨੀਆ ਨੇ ਚਲੇ ਜਾਣਾ, ਗਾਂਹ ਆਉਣ ਵਾਲੇ ਬੱਚਿਆਂ ਨੂੰ ਇਹ ਯਾਦਗਿਰੀ ਰਵੇ ਵੀ ਸਾਡੇ ਨਾਲ ਇਸ ਦੇਸ਼ ਦੀ ਹਕੂਮਤ ਨੇ ਕੀ ਕੀਤਾ। ਅਸੀਂ ਹਕੂਮਤ ਨਾਲ ਕਿਸ ਤਰ੍ਹਾਂ, ਇਸ ਦੇਸ਼ ਨਾਲ ਕਿਸ ਤਰ੍ਹਾਂ ਪਿਆਰ ਨਾਲ ਵਰਤਦੇ ਰਹੇ, ਪਰ ਇਸ ਦੇਸ਼ ਨੇ ਸਾਨੂੰ ਅਣਗੌਲਿਆਂ ਕਰ ਛੱਡਿਆ। ਔਰ ਇਹ ਜਿਹੜੀ ਉਪਰਾਲਾ ਸ਼੍ਰੋਮਣੀ ਕਮੇਟੀ ਵੱਲੋਂ ਔਰ ਬਾਬਾ ਦਮਦਮੀ ਟਕਸਾਲ ਵੱਲੋਂ ਹਰਨਾਮ ਸਿੰਘ ਜੀ ਧੁੰਮਾ ਸਾਹਿਬ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਔਰ ਸ਼ਲਾਘਾਯੋਗ ਆ, ਤਾਂ ਜੋ ਸਮੇਂ-ਸਮੇਂ ਸਿਰ ਜਦੋਂ ਜਦੋਂ ਵੀ ਬੱਚੇ ਇੱਥੇ ਆਉਣ, ਸਾਡੇ ਗਾਂਹ ਔਲਾਦਾਂ ਆਉਣ, ਬੱਚੇ ਬੱਚੀਆਂ ਆਉਣ, ਉਹਨਾਂ ਨੂੰ ਇਹ ਯਾਦ ਰਵੇ ਕਿ ਸਾਡੇ ਵਾਸਤੇ ਸਿੰਘਾਂ ਨੇ ਕਿੰਨੇ ਮਤਲਬ ਜਰ ਜ਼ੁਲਮ ਦੇ ਖਿਲਾਫ ਆਪਣੀਆਂ ਜਾਨਾਂ ਵਾਰ ਗਏ। ਔਰ ਇਸ ਗੱਲ ਦਾ ਬਹੁਤ ਹੀ ਵੱਡਾ ਸਾਨੂੰ ਮਤਲਬ ਮਨ ਦੇ ਵਿੱਚ ਹਰਸ਼ ਆ ਕਿ ਇਹ ਯਾਦਗਿਰੀ ਰਹੇਗੀ ਆਉਂਦੇ ਸਮੇਂ ਤੱਕ, ਰਹਿੰਦੇ ਸਮੇਂ ਤੱਕ, ਵੀ ਅਸੀਂ ਇਹਨਾਂ ਸਿੰਘਾਂ ਨੂੰ ਵੇਖਦੇ ਹੋਏ ਸਾਡੇ 'ਚ ਉਹ ਜਜ਼ਬੇ ਜੋ ਦਸਵੇਂ ਪਾਤਸ਼ਾਹ ਨੇ ਭਰੇ ਨੇ, ਉਹ ਖਤਮ ਨਾ ਹੋਣ।
ਕਿਉਂਕਿ ਜਿਸ ਤਰੀਕੇ ਦੇ ਨਾਲ ਉਸ ਵੇਲੇ ਦੀ ਸਰਕਾਰਾਂ ਵੱਲੋਂ ਜੋ ਟੈਂਕਾਂ ਤੋਪਾਂ ਦੇ ਨਾਲ ਹਮਲਾ ਕੀਤਾ ਗਿਆ, ਤਾਂ ਜੋ ਉਸ ਵੇਲੇ ਦੇ ਜੋ ਸਿੰਘ ਆ ਉਹੀ ਜਾਣ ਸਕਦੇ ਨੇ ਬਿਹਤਰ, ਕਿਉਂਕਿ ਜਿਹੜੇ ਨਵੇਂ ਸਿੰਘ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਗੈਲਰੀ ਕਾਫੀ ਕੁਝ ਯਾਦ ਦਿਵਾਏਗੀ, ਉਸ ਸਮੇਂ ਦਾ ਯਾਦ ਕਰਾਏਗੀ ਕਿ ਜੋ ਸਿੰਘਾਂ ਨੇ ਆਪਣੇ ਤੇ ਜੋ ਸੰਤਾਪ ਹੰਢਾਇਆ।
ਹਾਂਜੀ, ਇਹ ਜੀ ਸਾਡੇ ਵਾਸਤੇ ਪ੍ਰੇਰਨਾ ਸਰੋਤ ਨੇ। ਅਸੀਂ ਇੱਕ ਇੱਕ ਸਿੰਘ ਜਿਹੜਾ ਹੈ ਨਾ, ਸਵਾ ਸਵਾ ਲੱਖ ਨਾਲ ਜਿੱਤਣ ਲੜੇ ਆ ਨਾ, ਇਹ ਜਦੋਂ ਇੱਕ ਇੱਕ ਸਿੰਘ ਦੀ ਤਸਵੀਰ ਨੂੰ ਸਾਡੇ ਬੱਚੇ, ਆਉਣ ਵਾਲੀਆਂ ਪੀੜ੍ਹੀਆਂ, ਬੀਬੀਆਂ, ਮਾਈਆਂ, ਜੋ ਵੀ ਕੋਈ ਆਏਗਾ ਪ੍ਰੇਮੀ ਗੁਰੂ ਘਰ ਦੇ ਵਿੱਚ, ਇੱਕ ਇੱਕ ਤਸਵੀਰ ਨੂੰ ਵੇਖੇਗਾ ਤੇ ਉਹਨੂੰ ਲੱਖਾਂ ਸਵਾ ਸਵਾ ਲੱਖ ਦੀ ਪ੍ਰੇਰਨਾ ਅੰਦਰੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ ਦੀ ਮਿਲੇਗੀ ਵੀ ਇਹਨਾਂ ਸਿੰਘਾਂ ਨੇ ਉਹਨਾਂ ਪੂਰਨਿਆਂ ਤੇ ਚੱਲਦੇ ਹੋਏ ਆਪਣਾ ਜੀਵਨ ਬਲੀਦਾਨ ਕੀਤਾ ਹੈ।
ਤਾਂ ਜਿਸ ਤਰੀਕੇ ਦੇ ਨਾਲ 40 ਸਾਲ ਦਾ ਸਮਾਂ ਇੱਕ ਬਹੁਤ ਵੱਡਾ ਸਮਾਂ ਹੁੰਦਾ, ਉਹ ਸਮਾਂ ਲੰਘ ਚੁੱਕਾ, ਤਾਂ ਹਾਲੇ ਤੱਕ ਜੋ ਇਨਸਾਫ ਹੈ ਸਿੱਖ ਕੌਮ ਨੂੰ ਨਹੀਂ ਮਿਲਿਆ, ਜੋ ਸਰਕਾਰਾਂ ਵੱਲੋਂ ਇਨਸਾਫ ਨਹੀਂ ਮਿਲਿਆ, ਬੰਦੀ ਸਿੰਘ ਰਿਹਾ ਨਹੀਂ ਹੋਏ। ਅਕਸਰ ਬੰਦੀ ਸਿੰਘਾਂ ਦੀ ਆਵਾਜ਼ ਉਠਾਈ ਜਾਂਦੀ ਹੈ, ਪਰ ਬੰਦੀ ਸਿੰਘਾਂ ਦੀ ਆਵਾਜ਼ ਜਿਹੜਾ ਜਿਹੜਾ ਵੀ ਉਠਾਉਂਦਾ ਉਸ ਨੂੰ ਦਬਾ ਦਿੱਤਾ ਜਾਂਦਾ। ਤਾਂ ਕੀ ਵੇਖਦੇ ਹੋ, ਕਿਵੇਂ ਵੇਖਦੇ ਹੋ ਕਿ ਜੋ ਕੇਂਦਰ ਦੀਆਂ ਸਰਕਾਰਾਂ ਜਾਂ ਮੌਕੇ ਦੀਆਂ ਸਰਕਾਰਾਂ, ਸਮੇਂ ਦੀਆਂ ਸਰਕਾਰਾਂ, ਕੀ ਉਹਨਾਂ ਦੀ ਮਨਸ਼ਾ ਕੀ ਜਾਪ?
ਸਰਕਾਰਾਂ ਦੀ ਮਨਸ਼ਾ ਇੱਕੋ ਹੀ ਆ ਵੀ ਜਿਹੜੇ ਚੰਗੇ ਬੰਦੇ ਆ, ਭਾਵੇਂ ਕਿਸੇ ਵੀ ਕੌਮ ਦੇ ਹੋਣ, ਭਾਵੇਂ ਈਵਨ ਕਿ ਹਿੰਦੂ ਧਰਮ 'ਚ ਵੀ ਜਿਹੜੇ ਚੰਗੇ ਬੰਦੇ ਆ, ਮਾਨਵਤਾ ਦੀ ਗੱਲ ਕਰਦੇ ਨੇ, ਸਰਬ ਸਾਂਝੀਵਾਲਤਾ ਦੀ ਗੱਲ ਕਰਦੇ ਨੇ, ਉਹ ਸਰਕਾਰਾਂ ਜਿਹੜੀਆਂ ਅਜੋਕੀਆਂ ਸਰਕਾਰਾਂ ਉਹਨਾਂ ਨੂੰ ਵੀ ਚੰਗਾ ਨਹੀਂ ਸਮਝਦੀਆਂ। ਮੁਸਲਮਾਨਾਂ ਨੂੰ, ਘੱਟ ਗਿਣਤੀਆਂ ਨੂੰ, ਸਿੱਖਾਂ ਨੂੰ ਤੇ ਚੰਗਾ ਉਹ ਸਮਝਣਾ ਕਿੱਥੇ ਉਹਨਾਂ ਨੇ, ਕਿਉਂਕਿ ਇਹਨਾਂ ਨੇ ਚੰਗੀ ਗੱਲ ਕਰਨੀ ਆ, ਮਾਨਵਤਾ ਦੀ ਗੱਲ ਕਰਨੀ ਆ, ਸਰਬੱਤ ਦੇ ਭਲੇ ਦੀ ਗੱਲ ਕਰਨੀ ਆ, ਉਹ ਸਿਆਸੀ ਬੰਦਿਆਂ ਨੂੰ ਸ਼ੋਭਦੀ ਨਹੀਂ ਆ। ਇਸ ਕਰਕੇ ਇਹ ਜਿਹੜੀਆਂ ਸਰਕਾਰਾਂ ਨਾਲ ਜ਼ੁਲਮ ਕਰਦੀਆਂ ਰਹਿਣਗੀਆਂ, ਪਰ ਗੁਰੂ ਕੇ ਲਾਲ, ਗੁਰੂ ਕੇ ਸਿੰਘ, ਮਨੁੱਖਤਾ ਨੂੰ ਪਿਆਰ ਕਰਨ ਵਾਲੇ ਜ਼ਿੰਦਾ ਰਹਿਣਗੇ ਔਰ ਇਹਨਾਂ ਸਰਕਾਰਾਂ ਨਾਲ, ਜ਼ੁਲਮ ਨਾਲ ਹਮੇਸ਼ਾ ਲੜਦੇ ਰਿਹਾ ਕਰਨਗੇ।
ਜੀ, ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ, ਇਹ ਸਨ ਗੁਰੂ ਦੇ ਪਿਆਰੀ ਜੋ ਕਹਿ ਸਕਦੇ ਕੌਮ, ਤਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ। ਤੁਸੀਂ ਵੇਖ ਸਕਦੇ ਹੋ ਕਿ ਜੋ ਅੱਜ ਇੱਕ ਗੈਲਰੀ, ਸ਼ਹੀਦ ਸਿੰਘਾਂ ਦੀ ਗੈਲਰੀ ਜੋ ਅੱਜ ਤਿਆਰ ਕੀਤੀ ਗਈ ਆ, ਉਸ ਦੀਆਂ ਤਸਵੀਰਾਂ, ਇਹ ਜਿੰਨੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਉਹੀ ਸਿੰਘ ਨੇ ਜੋ june ’84 ਦੇ ਵਿੱਚ ਸ਼ਹੀਦ ਹੋਏ ਸੀ। ਤੁਹਾਡੇ ਨਾਲ ਇਸ ਗੈਲਰੀ ਦੀ ਕੱਲੀ ਕੱਲੀ ਤਸਵੀਰ, ਕਿਉਂਕਿ ਇੱਕ ਬਹੁਤ ਹੀ ਵੱਡੀ ਗੱਲ ਅੱਜ ਕਹਿ ਸਕਦੇ ਹਾਂ ਸਿੱਖ ਕੌਮ ਵਾਸਤੇ ਬਹੁਤ ਹੀ ਵੱਡੀ ਗੱਲ ਹੈਗੀ ਆ ਕਿ ਜੋ ਅੱਜ ਇਹ ਗੈਲਰੀ ਤਿਆਰ ਕਰਕੇ ਸਿੱਖ ਕੌਮ ਦੇ ਅੱਗੇ ਰੱਖੀ ਗਈ ਆ। ਤਾਂ ਕਹਿ ਸਕਦੇ ਹਾਂ ਕਿ ਉਸ ਵੇਲੇ ਦੇ ਜੋ ਛੋਟੇ-ਛੋਟੇ ਬੱਚੇ ਸੀ, ਬਜ਼ੁਰਗ ਸੀ। ਤਾਂ ਕੱਲੇ ਕੱਲੇ ਦੀ ਤਸਵੀਰ ਜੋ ਅੱਜ ਇਸ ਗੈਲਰੀ ਦੇ ਵਿੱਚ ਸ਼ੋਭਿਤ ਕੀਤੀ ਗਈ ਹੈ ਕਿ ਜੋ ਸਿੱਖ ਕੌਮ ਨੇ, ਜੋ ਨਵੀਂ ਪੀੜ੍ਹੀ ਹੈ, ਇੱਥੇ ਪਹੁੰਚੇ, ਇੱਥੇ ਪਹੁੰਚ ਕੇ ਜੋ ਉਸ ਵੇਲੇ ਦੇ ਵਿੱਚ ਜੋ ਦੁਖਾਂਤ ਘਟਨਾ ਵਾਪਰੀ ਸੀ ਉਸ ਨੂੰ ਯਾਦ ਰੱਖ ਸਕੇ, ਉਸ ਵੇਲੇ ਦੇ ਜੋ ਹਾਲਾਤ ਬਣੇ ਸਨ ਤਾਂ ਉਹਨਾਂ ਹਾਲਾਤਾਂ ਨੂੰ ਜੋ ਯਾਦ ਰੱਖਿਆ ਜਾ ਸਕੇ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਇਹ ਉਸ ਵੇਲੇ ਦੇ ਉਹ ਸਿੰਘ ਨੇ ਜਿਨ੍ਹਾਂ ਨੇ ਉਸ ਵੇਲੇ ਸ਼ਹਾਦਤ ਦਿੱਤੀ। ਤਾਂ ਇਸੇ ਤਰੀਕੇ ਦੇ ਨਾਲ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਰਵਾਂਗੇ। ਅੱਜ ਤੁਹਾਡੇ ਨਾਲ ਇਸ ਗੈਲਰੀ ਦੀ ਤਸਵੀਰ ਸਾਂਝੀ ਕੀਤੀ ਹੈ, ਇਸ ਗੈਲਰੀ ਦਾ ਇਤਿਹਾਸ ਜੋ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਯਾਦ ਰਹੇਗਾ। ਇੱਥੇ ਆਉਣਗੇ ਜਦੋਂ ਕਹਿ ਸਕਦੇ ਹਾਂ ਕਿ ਜੋ ਸੰਗਤਾਂ ਵਿਸ਼ੇਸ਼ ਤੌਰ ਦੇ ਉੱਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚਦੀਆਂ ਨੇ, ਤਾਂ ਜਦੋਂ ਇੱਥੇ ਪਹੁੰਚਣਗੀਆਂ ਤਾਂ ਉਸ ਵੇਲੇ ਦੇ ਵਿੱਚ ਦੁਖਾਂਤ ਘਟਨਾ ਜੋ ਵਾਪਰੀ ਉਸ ਨੂੰ ਯਾਦ ਕਰ ਸਕਣਗੀਆਂ, ਉਸ ਨੂੰ ਮਹਿਸੂਸ ਕਰ ਸਕਣਗੀਆਂ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani TV, ਸ਼੍ਰੀ ਅੰਮ੍ਰਿਤਸਰ ਸਾਹਿਬ।